ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਬਲੌਗ ਦੀ ਲੱਗਿਆ ਅੱਜ ਸ਼ੁਰੂਆਤ ਕਰਨਾ। ਸੋ ਸਾਰੇ ਦੋਸਤਾਂ ਮਿੱਤਰਾਂ ਨੂੰ ਇਹੀ ਬੇਨਤੀ ਆ ਵੀ ਸਾਡਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸੋ ਵੀਰੋ, ਜਿਹੜੀਆਂ ਵੀ ਗੁਰੂ ਘਰ ਦੇ ਵਿੱਚ ਸੇਵਾਵਾਂ ਹੋਣਗੀਆਂ, ਉਹ ਸਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ। ਗੁਰਦੁਆਰਾ ਸਾਹਿਬ ਪਹੁੰਚ ਗਏ ਸੀ ਅੱਜ ਸਵੇਰੇ, ਬਾਬਾ ਜੀ ਕਥਾ ਕਰਕੇ ਚਲੇ ਗਏ। ਸੋ ਹੁਣ ਹੋਰ ਅੱਜ ਸੰਗਤਾਂ ਆਉਣਗੀਆਂ ਇੱਥੇ, ਅਕਾਲ ਤਖਤ ਦੇ ਜਥੇਦਾਰ ਸਾਹਿਬ ਆਉਣਗੇ ਅਤੇ ਹੋਰ ਇੱਕ ਪਾਰਟੀ ਆਊਗੀ, ਉਹਦੇ ਬਾਰੇ ਤੁਹਾਨੂੰ ਦਿਖਾਵਾਂਗੇ। ਸੋ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਬਦਲੀ ਕਰਤਾ ਸੀ, ਉਹ ਉੱਦਣ ਆਇਆ ਨਹੀਂ ਗਿਆ, ਦੋ ਦਿਨਾਂ ਤੋਂ ਬੁਖਾਰ ਚੜ੍ਹਿਆ ਰਿਹਾ, ਬਲੌਗ ਵੀ ਨਹੀਂ ਪਾ ਸਕੇ। ਬਾਬਾ ਹਰਨੈਲ ਸਿੰਘ ਜੀ ਆਏ ਸੀ, ਚੋਲਾ ਬਦਲ ਗਏ ਸੀ, ਸਾਰੇ ਦੂਜੇ ਰੰਗਾਂ ਦਾ ਚੜ੍ਹਾ ਗਏ। ਆਪਾਂ ਨੇ ਉੱਪਰ ਡਿਉਢੀ ਸਾਹਿਬ ਦੇ ਵੀ ਝੰਡੇ ਨੇ ਉਹ ਬਣਵਾਏ ਨੇ ਬਸੰਤੀ ਕਲਰ ਦੇ, ਬਸੰਤੀ ਕਲਰ ਦਾ ਹੀ ਚੋਲਾ ਬਦਲਤਾ। ਬਾਕੀ ਜਿਹੜੀਆਂ ਉਹ ਸੰਗਤਾਂ ਹੁਣ ਆਉਣਗੀਆਂ, ਉਹਨਾਂ ਵਾਸਤੇ ਸਰੋਪਾ ਇਹ ਤਿਆਰ ਕਰਨੇ ਨੇ ਆਪਾਂ ਨੇ। ਸੋ ਉਹਦੀ ਕਟਿੰਗ ਕਰਨੀ ਆ ਹੁਣ ਆਪਾਂ। ਇੱਥੋਂ ਬਾਬਾ ਜੀ ਤੋਂ ਕੈਂਚੀ ਲੈ ਲਈਏ। ਬਾਬਾ ਜੀ ਦੇ ਹੈੱਡ ਗ੍ਰੰਥੀ ਸਾਹਿਬ ਦਾ ਕਮਰਾ ਇਹ। ਸੋ ਉਹਨਾਂ ਤੋਂ ਕੈਂਚੀ ਤੋੜ ਲਈਏ ਆਪਾਂ। ਸੋ ਮਿਲ ਜਾਣ ਦੋ, ਫਿਰ ਦਿਖਾਉਂਦੇ ਜੀ। ਉਹ ਕੈਂਚੀ ਮਿਲ ਗਈ ਆਪਾਂ ਨੂੰ, ਚੱਲਦੇ ਹਾਂ ਜੀ ਹੁਣ। ਆਪਣੇ ਉੱਥੇ ਅਲਮਾਰੀ ਦੇ ਵਿੱਚ ਸਰੋਪੇ ਰੱਖੇ ਹੋਏ ਨੇ, ਉਹਨਾਂ ਦੀ ਕਟਿੰਗ ਕਰ ਲਈਏ। ਸੰਗਤਾਂ ਬੈਠੀਆਂ ਨੇ ਉਹ ਦਰਸ਼ਨ ਕਰਨ ਵਾਲੀਆਂ। ਬਾਬਾ ਜੀ ਵੀ ਆਏ ਹੋਏ ਨੇ, ਬਾਬਾ ਸੁਧਾਰਾ ਸਿੰਘ ਵੀ ਆਏ ਹੋਏ ਨੇ। ਵਾਹਿਗੁਰੂ। ਸਵਾ ਦੋ ਦੋ ਮੀਟਰ ਦੇ ਸਰੋਪੇ ਆਪਾਂ ਕਟਿੰਗ ਕਰ ਲਈਏ। ਕਟਿੰਗ ਕਰਕੇ ਫਿਰ ਦਿਖਾਉਂਦੇ ਹਾਂ ਜੀ ਤੁਹਾਨੂੰ। ਕੱਲ੍ਹ ਅਚਾਨਕ ਇਹ ਫੋਨ ਆ ਗਿਆ ਵੀ ਭਾਈ ਇੱਕ ਪਾਰਟੀ ਆ ਰਹੀ ਆ, ਕੁਛ ਵਿੱਚ ਸ਼੍ਰੋਮਣੀ ਕਮੇਟੀ ਦੇ ਬੰਦੇ ਵੀ ਆ ਰਹੇ ਨੇ, ਵੀ ਭਾਈ ਉਹਨਾਂ ਨੂੰ ਸਰੋਪੇ ਪਾਉਣੇ ਪੈਣਗੇ। ਫਿਰ ਕੱਲ੍ਹ ਬੁਖਾਰ ਚੜ੍ਹੇ ਚੜ੍ਹਾਏ 'ਚ ਸਮਾਣੇ ਗਿਆ, ਸਮਾਣੇ ਜਾ ਕੇ ਸਰੋਪੇ ਲਿਆਂਦੇ, ਤਾਂ ਹੁਣ ਉਹਨਾਂ ਦੀ ਕਟਿੰਗ ਲੱਗਿਆ ਬਸ ਕਰਨ। ਉੱਥੇ ਕਰਾਈ ਨਹੀਂ ਕਟਿੰਗ, ਵੀ ਚੱਲ ਆਪੇ ਕਰ ਲਾਂਗੇ ਕਹਿੰਦੇ, ਇਕੱਠੇ ਹੀ ਥਾਂ ਲੈ ਕੇ ਆ ਗਏ ਸੀ ਉੱਥੋਂ।
ਵਾਹਿਗੁਰੂ ਜੀ। ਪ੍ਰੋਗਰਾਮ ਆਪਣਾ ਇੱਥੇ ਹੋਊਗਾ ਹਾਲ ਦੇ ਵਿੱਚ, ਦਰੀਆਂ ਵਿਛਾਈਆਂ ਜਾ ਰਹੀਆਂ ਨੇ।
ਔਰ ਉਹਦੇ ਲਈ ਅਸੀਂ ਕੀ ਕਰਨਾ ਹੈ, ਇਹ ਵਿਚਾਰਾਂ ਕਰਨ ਦੇ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ। ਜਿੱਥੇ ਵੀ ਮੇਰੀ ਆਵਾਜ਼ ਸੁਣਾਈ ਦਿੰਦੀ ਹੈ, ਸਭ ਪਿੰਡ ਨਿਵਾਸੀ ਭੈਣਾਂ ਨੂੰ, ਮਾਈਆਂ ਨੂੰ, ਵੀਰਾਂ ਨੂੰ, ਸਭ ਨੂੰ ਬੇਨਤੀ ਕਰਦੇ ਹਾਂ।
ਚੇਤਨਾ ਕਾਫਲਾ ਦੋ ਸਤੰਬਰ ਤੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਹੁੰਦਾ ਹੋਇਆ ਅੱਜ ਪਿੰਡ ਢੇਠਾ ਦੇ ਵਿੱਚ ਆਪ ਜੀ ਪਾਸ ਪਹੁੰਚਿਆ ਹੈ। ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਗੁਰਦੇਵ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਫਤਿਹ ਦੀ ਸਾਂਝ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਪੰਜਾਬ ਨੂੰ ਇਹ ਕੁਦਰਤੀ ਦਾਤਾਂ ਨਾਲ ਲਬਰੇਜ ਕੀਤਾ ਹੋਇਆ ਸੀ, ਅੱਜ ਇਹ ਕੁਦਰਤੀ ਦਾਤਾਂ ਸੱਚਮੁੱਚ ਸੰਕਟ 'ਚ ਨੇ। ਇਹਦੇ ਬਾਰੇ ਆਪਾਂ ਸਾਰਿਆਂ ਨੇ ਸਿਰ ਜੋੜ ਕੇ ਸੋਚਣਾ ਬਹੁਤ ਜ਼ਰੂਰੀ ਹੈ। ਸੋ ਹੁਣ ਮੈਂ ਜਿਹੜੇ ਕਾਫਲੇ ਦੇ ਨਾਲ ਚੱਲ ਰਹੇ ਕਾਫਲੇ ਦੇ ਕੋਆਰਡੀਨੇਟਰ ਸਰਦਾਰ ਕਰਨੈਲ ਸਿੰਘ ਜੀ ਜਤੇਪੜ, ਜੋ ਵਿਦਿਆਰਥੀ ਜੀਵਨ ਤੋਂ ਹੀ ਸਮਾਜਿਕ ਸਰੋਕਾਰਾਂ ਨਾਲ ਜੁੜੇ ਹੋਏ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਣ ਕੇ ਵਿਚਾਰ ਸਾਂਝੇ।
ਬਹੁਤ ਹੀ ਸਤਿਕਾਰਯੋਗ ਪਿੰਡ ਨਿਵਾਸੀ ਮੇਰੇ ਭਾਈਓ, ਭੈਣੋ।
ਇਹਨਾਂ ਦਾ ਕਾਫਲਾ ਚੱਲ ਰਿਹਾ ਹੈ। ਗ੍ਰਾਮ ਸਭਾ ਜਾਂ ਪਿੰਡ ਬਚਾਓ ਪੰਜਾਬ ਬਚਾਓ ਇਹਨਾਂ ਦਾ ਮੋਟਿਵ ਹੈ। ਉਸੇ ਤਰ੍ਹਾਂ ਜਿਹੜੇ ਅਸੀਂ ਖੇਤੀ ਵਿਰਾਸਤ ਨੂੰ ਨਾਲ ਜੁੜੇ ਹੋਏ ਕਿਸਾਨ ਆ, ਅਸੀਂ ਹਵਾ, ਪਾਣੀ ਤੇ ਧਰਤੀ ਨੂੰ ਬਚਾਉਣ 'ਚ ਲੱਗੇ ਹੋਏ ਆ। ਮੇਰੀ ਇਸ ਕਵਿਤਾ ਦਾ ਵੀ, ਗੀਤ ਦਾ ਵੀ ਜਿਹੜਾ ਵਿਸ਼ਾ ਉਹ ਪਾਣੀ ਦੀ ਹੈ, ਪਾਣੀ ਦੀ ਚਿੰਤਾ ਹੈ। ਉਹ ਨਿਰੀ ਕਿਸਾਨਾਂ ਵੱਲੋਂ ਜਾਂ ਕਿਸੇ ਵੱਲੋਂ ਵੀ, ਆਪਾਂ ਕਿਸਾਨਾਂ ਦੇ ਜਿਵੇਂ ਲਾਉਂਦੇ ਨੇ ਵੀ ਕਿਸਾਨ ਪਾਣੀ ਜ਼ਿਆਦਾ ਬਹਾ ਰਹੇ ਨੇ, ਪਰ ਇਹ ਸਾਰੇ ਸਾਡੇ ਸਾਰਿਆਂ ਦੀ ਚਿੰਤਾ ਦਾ ਵਿਸ਼ਾ ਹੈ, ਚਾਹੇ ਉਹ ਸ਼ਹਿਰੀ ਹੈ, ਚਾਹੇ ਉਹ ਪਿੰਡੂ ਬਸਤੀ ਕਰਦਾ, ਚਾਹੇ ਉਹ ਕਿਸਾਨ ਹੈ। ਸੋ ਬਹੁਤਾ ਟਾਈਮ ਨਾ ਲੈਂਦਾ, ਮੈਂ ਆਪਣਾ ਗੀਤ ਪੇਸ਼ ਕਰਨ ਜਾ ਰਿਹਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਪਹਿਲੀ ਬਾਣੀ ਲਿਖ ਕੇ ਉਹਦਾ ਸਾਰ ਤੱਤ ਜਦੋਂ ਸ਼ਲੋਕ ਲਿਖਿਆ ਤਾਂ ਉਹਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਸੇ ਨੂੰ ਮੈਂ ਲੈ ਕੇ ਸੰਬੋਧਨ ਹੋ ਕੇ ਤੁਹਾਡੇ ਨਾਲ ਆਪਣਾ ਗੀਤ ਸਾਂਝਾ ਕਰਨ ਜਾ ਰਿਹਾ। ਪਵਨ ਗੁਰੂ ਪਾਣੀ ਪਿਤਾ, ਪਾਣੀ ਪਿਤਾ, ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ, ਅਸੀਂ ਕਿਉ ਮਨੋਂ ਵਸਾਰ ਦਿੱਤਾ, ਅਸੀਂ ਕਿਉ ਮਨੋਂ ਵਸਾਰ ਦਿੱਤਾ, ਪਾਣੀ ਤਾਂ ਜ਼ਿੰਦਗੀ ਹੈ।
ਨਹੀਂ ਹੈ, ਕਸੂਰ ਸਾਡੇ ਸਮਾਜ ਦਾ ਹੈ, ਜਿਹੜਾ ਚਾਹੁੰਦਾ ਹੈ ਕਿ ਸਰਪੰਚੀ ਤਾਂ ਅਸੀਂ ਬੀਬੀ ਦੇ ਨਾਮ ਤੇ ਭਰ ਦਿੰਦੇ ਆ, ਪਰ ਸਰਪੰਚੀ ਅਸੀਂ ਕਰਾਂਗੇ। ਸਰਪੰਚ ਵੱਜਦੇ ਨਾਮ ਤੇ ਉਹ ਹੈ, ਚਾਹੇ ਉਹਦਾ ਪਤੀ ਕਰੇ, ਚਾਹੇ ਉਹਦਾ ਬੇਟਾ ਜਾਂ ਸਹੁਰੇ ਪਰਿਵਾਰ ਚੋਂ ਕੋਈ ਵੀ। ਤਾਂ ਸਾਰੇ ਪਿੰਡ 'ਚ ਉਹ ਸਰਪੰਚ ਹੁੰਦਾ। ਮੈਂ ਕਈ ਅਸੀਂ ਕਈ ਪਿੰਡਾਂ 'ਚ ਜਦੋਂ ਜਾਂਦੇ ਆ ਤਾਂ ਇਹ ਉਹ ਕਹਿੰਦੇ ਵੀ ਇਹ ਸਰਪੰਚਣੀ ਹੈ, ਜਦ ਕਿ ਸਰਪੰਚ ਹੁੰਦੀ ਹੈ ਉਹ। ਮੈਂ ਕਈ ਜਗ੍ਹਾ ਜਾ ਕੇ ਕਹਿੰਦੀ, ਤੁਸੀਂ ਉਹਨਾਂ ਨੂੰ ਸਰਪੰਚ ਕਿਹਾ ਕਰੋ ਨਾ।
ਠੀਕ ਹੈ ਜੀ ਸੰਗਤ ਜੀ, ਹੁਣ ਲੈਂਦੇ ਹਾਂ ਇਜਾਜ਼ਤਾਂ। ਹੁਣ ਸ਼ਾਮ ਪੈ ਗਈ ਆ, ਪਾਰਟੀਆਂ ਵੀ ਚਲੀਆਂ ਗਈਆਂ ਗੁਰੂ ਘਰ ਚੋਂ। ਬਾਕੀ ਫੇਰ ਕੱਲ੍ਹ ਨੂੰ ਆਉਣ ਵਾਲਾ ਬਲੌਗ ਦਿਖਾਉਣਾ ਤੁਹਾਨੂੰ। ਕੱਲ੍ਹ ਨੂੰ ਇੱਕ ਮਰਗਤ ਹੋ ਗਈ ਸੀ, ਉਹਨਾਂ ਦਾ ਭੋਗ ਹੈ, ਗੁਰਦੁਆਰਾ ਸਾਹਿਬ ਵੀ ਪ੍ਰੋਗਰਾਮ ਕਰਿਆ ਹੋਇਆ ਸਾਰਾ। ਔਰ ਹੋਰ ਸੰਗਤਾਂ ਬਾਹਰੋਂ ਆਉਣਗੀਆਂ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਗੁਰੂ ਘਰ ਦੇ। ਔਰ ਠੀਕ ਹੈ ਜੀ, ਸਾਡਾ ਚੈਨਲ Sss Blogar ਨੂੰ ਵੀ ਸਬਸਕ੍ਰਾਈਬ ਕਰਿਆ ਕਰੋ, ਉਹਦੇ 'ਤੇ ਜ਼ਿਆਦਾ ਅਸੀਂ ਗੁਰੂ ਘਰ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ। ਠੀਕ ਹੈ ਜੀ, ਸਾਰੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।